ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਪੈਦਾ ਹੋਈ ਹੈ, ਉਹਦੇ ਉੱਤੇ ਗੰਭੀਰ ਚਿੰਤਾ ਦਾ ਵਿਸ਼ਾ ਤੇ ਸੋਚ ਵਿਚਾਰ ਕਰਨੀ ਜ਼ਰੂਰੀ ਹੈ। ਜਿਹੜੇ ਗੈਰ ਜ਼ਿੰਮੇਵਾਰ ਢੰਗ ਦੇ ਨਾਲ ਕੰਮ ਹੋਏ ਨੇ, ਕੋਈ ਮਹਿਕਮਾ ਹੋਵੇ, ਕੋਈ ਅਫਸਰ ਹੋਵੇ ਜਾਂ ਕੋਈ ਮੰਤਰਾਲੇ ਹੋਵੇ, ਉਹਨੂੰ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਮਿਲਣੀ ਚਾਹੀਦੀ ਹੈ ਕਿ ਇਹ ਹਾਲਾਤ ਪੈਦਾ ਕਿਸ ਤਰ੍ਹਾਂ ਹੋਏ। ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ ਜਿਹੜਾ ਹਿਮਾਚਲ ਦੇ ਏਰੀਏ 'ਚ ਸੀ, ਜਿੱਥੋਂ ਪੌਂਗ ਡੈਮ 'ਚ ਪਾਣੀ ਆ ਰਿਹਾ, ਜਿੱਥੋਂ ਭਾਖੜਾ ਡੈਮ 'ਚ ਆ ਰਿਹਾ, ਸ਼ਾਹਪੁਰ ਕੰਡੀ ਦੇ ਵਿੱਚ ਆ ਰਿਹਾ, ਰਣਜੀਤ ਸਾਗਰ ਡੈਮ ਦੇ ਵਿੱਚ ਪਾਣੀ ਆ ਰਿਹਾ, ਸਤਲੁਜ ਸਿਸਟਮ ਦੇ ਰਾਹੀਂ ਛੱਡਿਆ ਗਿਆ ਹਰੀਕੇ ਬਰਾਜ ਤੱਕ, ਜਿਹੜਾ ਅੱਗੇ ਮਾਰ ਕਰ ਰਿਹਾ ਹੈ। ਬਿਆਸ ਦੇ ਵਿੱਚ ਜਿਹੜਾ ਪਾਣੀ ਜਾ ਰਿਹਾ ਹੈਗਾ, ਰਾਵੀ ਦਾ ਸਿਸਟਮ ਹੈ ਜਿਹੜਾ ਰਣਜੀਤ ਸਾਗਰ ਡੈਮ ਦੇ ਨਾਲ ਡੀਲ ਕਰ ਰਿਹਾ। ਕੀ ਥੱਲੇ ਇਹ ਸਿਸਟਮ ਤਿਆਰ ਸੀਗੇ? ਅੱਪਰ ਬਰੀ ਦੁਆਬ ਕਨਾਲ ਜਿਹਨੇ ਇਹ ਪਾਣੀ ਖਿੱਚਣਾ ਸੀਗਾ, ਇਹ 2001 ਤੋਂ 2005 ਤੋਂ ਬਾਅਦ ਰੀਮਾਡਲ ਹੀ ਨਹੀਂ ਹੋਈ, 20 ਸਾਲ ਲੰਘ ਗਏ ਨੇ। ਕੀ ਉਹਦੇ 'ਚ ਸਮਰੱਥਾ ਹੈ ਸੀ ਪਾਣੀ ਖਿੱਚਣ ਦੀ? ਕੀ ਨਾਲੇ, ਦਰਿਆ, ਨਹਿਰਾਂ, ਸੂਏ, ਕੱਸੀਆਂ, ਖਾਲਾਂ ਸਾਰੇ ਸਾਫ਼ ਸਫਾਈ ਹੋ ਚੁੱਕੇ ਸਨ? ਇਹ ਕਿਹੜਾ ਕੋਈ ਇੱਕ ਰਾਤ ਦੇ ਵਿੱਚ ਹੜ੍ਹ ਆ ਗਏ ਨੇ? ਐਡਾ ਵੱਡਾ ਸਾਡੇ ਕੋਲ ਮੌਸਮ ਵਿਭਾਗ ਹੈਗਾ ਏ, 3100 ਕਿਲੋਮੀਟਰ ਤੋਂ ਵੱਧ ਜਿਹੜਾ UBDC ਦਾ ਸਿਸਟਮ ਕੰਮ ਕਰਦਾ, 250 ਤੋਂ ਵੱਧ ਇਹਦੇ ਨਾਲ ਸੂਏ ਖਾਲੇ ਲੱਗਦੇ ਸਨ, ਉਹਨਾਂ ਦੀ ਵੀ ਸਫਾਈ ਹੋ ਚੁੱਕੀ ਸੀ। ਕੁਦਰਤੀ ਆਫਤ ਕਹਿ ਕੇ ਪੱਲਾ ਛੁਡਾਇਆ ਨਹੀਂ ਜਾਣਾ, ਇਹਦੀ ਜਵਾਬਦੇਹੀ ਤੈਅ ਕਰਨੀ ਪੈਣੀ।